ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਤਸਵੀਰ ਜਿਹੜੀ ਮੈਂ ਤੁਹਾਨੂੰ ਦਿਖਾਉਣ ਲੱਗਿਆ ਬੜੀ ਵਧੀਆ ਤੇ ਜੇ ਕਹੀਏ ਤੇ ਪੰਜਾਬ ਦੇ ਲੋਕਾਂ ਦੀ ਕੋ ਸਮਝ ਦਰਸਾਉਂਦੀ ਹੈ। ਉਹਦੇ ਨਾਲ ਗੱਲ ਇਹ ਹੈ ਵੀ ਇਹ ਸਿਚੁਏਸ਼ਨ ਦੇ ਹਿਸਾਬ ਦੇ ਨਾਲ ਡਿਸਾਈਡ ਕਰਦੇ ਨੇ ਅਸੀਂ ਕਿਸ ਤਰ੍ਹਾਂ ਦੇ ਨਾਲ ਰਵੱਈਆ ਰੱਖਣਾ। ਪਰ ਅੱਜ ਬੜੀ ਸੋਹਣੀ ਇੱਕ ਤਸਵੀਰ ਦੇਖਣ ਨੂੰ ਮਿਲੀ। ਹਾਲਾਂਕਿ ਹੋ ਸਕਦਾ ਕਿ ਕਈ Diljit Dosanjh ਦੇ ਫੈਨਸ ਨੂੰ ਇਹ ਗੱਲ ਬੁਰੀ ਲੱਗ ਜੇ, ਪਰ ਜਿਹੜੀ ਐਕਚੁਅਲ ਫੈਕਟ ਹੈਗਾ ਉਹ ਬੜੀ ਦੇਖਣ ਵਾਲੀ ਹੈ। Diljit Dosanjh ਅੱਜ ਚੰਡੀਗੜ੍ਹ ਪਹੁੰਚੇ, welcome ਸਭ ਨੇ ਕਰਿਆ ਤੇ ਅਸੀਂ welcome ਕਰਦੇ ਹਾਂ ਖੈਰ, ਕਿਉਂਕਿ Diljit Dosanjh ਦੇ ਨੂੰ ਲੈ ਕੇ ਹਰ ਕੋਈ ਸੁਣਨਾ ਚਾਹੁੰਦਾ ਹੈ ਤੇ ਅੱਜ ਉਹਨਾਂ ਦੇ ਫੈਨਾਂ ਦੀ ਗਿਣਤੀ ਦੇਸ਼ ਭਰ ਦੇ ਵਿੱਚ ਬਣ ਚੁੱਕੀ ਹੈ। ਇਸੇ ਕਰਕੇ ਲੱਗਦਾ ਕਿ ਉਹ ਹਰ ਇੱਕ ਭਾਈਚਾਰੇ ਦਾ ਵੀ ਧਿਆਨ ਬਖੂਬੀ ਤੌਰ ਤੇ ਰੱਖ ਰਹੇ ਨੇ। ਪਰ ਜਿਹੜੀ ਤਸਵੀਰ ਤੁਹਾਨੂੰ ਮੈਂ ਦਿਖਾਉਣ ਲੱਗਿਆ, ਸਮਾਂ ਨਾ ਖਰਾਬ ਕਰੀਏ, ਤਾਂ ਕਿਸਾਨੀ ਅੰਦੋਲਨ ਸਾਡਾ ਨਾਲ ਨਾਲ ਚੱਲ ਰਿਹਾ ਤੇ ਜਗਜੀਤ ਡੱਲੇਵਾਲ ਹੋਰਾਂ ਦੀ ਸਿਹਤ ਵੀ ਖਾਸੀ ਖਰਾਬ ਹੈ, ਸਭ ਦੇ ਸਾਹਮਣੇ ਹੈ। ਪਰ ਉਹਦੇ ਨਾਲ ਸਭ ਤੋਂ ਵੱਡੀ ਗੱਲ ਇਹ ਕਿ ਆਖਰ ਸਾਡੇ ਲੋਕ ਕਿੰਨੇ ਸੰਜੀਦਾ ਨੇ ਕਿਸਾਨੀ ਨੂੰ ਲੈ ਕੇ, ਕਿਸਾਨ ਲੀਡਰਾਂ ਨੂੰ ਲੈ ਕੇ, ਕਿਸਾਨੀ ਮੁੱਦਿਆਂ ਨੂੰ ਲੈ ਕੇ। ਤਾਂ ਬੜੀ ਖੁਸ਼ੀ ਹੁੰਦੀ ਹੈ ਇਹ ਚੀਜ਼ ਦੇਖ ਕੇ ਕਿ ਆਖਰ ਇੱਕ ਪਾਸੇ ਜਦੋਂ ਅੱਜ Diljit Dosanjh ਆ ਰਹੇ ਸੀ ਤਾਂ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਪੋਤੇ ਦਾ ਇੱਕ ਵੀਡੀਓ ਸਾਹਮਣੇ ਆਉਂਦਾ ਤੇ ਉਹ ਇੱਕ ਛੋਟਾ ਜਿਹਾ ਤੁਹਾਨੂੰ ਉਦਾਹਰਨ ਮੈਂ ਦਿਖਾਉਣਾ ਕਿ ਜਦੋਂ Diljit Dosanjh ਬਾਹਰ ਆ ਰਹੇ ਸੀਗੇ, ਤਕਰੀਬਨ ਤਕਰੀਬਨ ਚਾਰ ਸੌ ਦੇ ਕਰੀਬ ਲੋਕ, ਕਿਉਂਕਿ ਇਹ ਮੈਂ ਇੱਕ ਚੈਨਲ ਦਾ ਵੀਡੀਓ ਤੁਹਾਨੂੰ ਦਿਖਾ ਰਿਹਾ ਰੋਜ਼ਾਨਾ ਸਪੋਕਸਮੈਨ ਦਾ, ਤਾਂ ਜਦੋਂ ਦੋਨੇ ਵੀਡੀਓ ਪੈਰਲਲ ਚੱਲ ਰਹੇ ਸੀਗੇ, ਯਾਨੀ ਕਿ ਇੱਕ ਪਾਸੇ Diljit Dosanjh ਦੀ ਐਂਟਰੀ ਲਾਈਵ ਦਿਖ ਰਹੀ ਸੀ ਤੇ ਦੂਜੇ ਪਾਸੇ ਲਾਈਵ ਵੀਡੀਓ ਜਿਹੜਾ ਜਗਜੀਤ ਡੱਲੇਵਾਲ ਹੋਰਾਂ ਦੇ ਪੋਤੇ ਦਾ ਦਿਖ ਰਿਹਾ ਸੀਗਾ ਜਾਂ ਉਹ ਅਪੀਲ ਕਰ ਰਹੇ ਸੀ ਲੋਕਾਂ ਨੂੰ, ਤਾਂ ਤਕਰੀਬਨ ਚਾਰ ਸੌ ਦੇ ਕਰੀਬ ਲੋਕ ਨੇ ਜਿਹੜੇ ਜਗਜੀਤ ਡੱਲੇਵਾਲ ਹੋਰਾਂ ਦੀ ਗੱਲ ਸੁਣਨਾ ਚਾਹੁੰਦੇ ਸੀ, ਉਹਨਾਂ ਦੇ ਪੋਤੇ ਦੀ ਗੱਲ ਸੁਣ ਰਹੇ ਸੀਗੇ। ਦੂਜੇ ਪਾਸੇ ਜਦੋਂ Diljit Dosanjh ਆਉਂਦੇ ਨੇ ਤਾਂ ਉਹ ਉਹਨਾਂ ਦੇ ਲਾਈਵ ਦੇਖਣ ਵਾਲਿਆਂ ਦੀ ਗਿਣਤੀ ਬੜੀ ਥੋੜ੍ਹੀ ਸੀ। ਚਲੋ ਇਹ ਹੋ ਸਕਦਾ ਕਈ ਤਕਨੀਕੀ ਤੌਰ ਦੇ ਉੱਤੇ ਜਦੋਂ ਅਸੀਂ ਦੇਖੀਏ ਤਾਂ ਕਈ ਵਾਰ ਹੋ ਸਕਦਾ ਹੈ ਕਿ ਕਿਤੇ ਕਿਸੇ ਨੇ ਘੱਟ ਕਲਿੱਕ ਕਰਿਆ ਜਾਂ ਵੱਧ ਕਲਿੱਕ ਕਰਿਆ, ਪਰ ਗੱਲ ਇਹ ਹੈ ਕਿ ਇਹਦੀ ਉਦਾਹਰਨ ਬੜੀ ਸੋਹਣੀ ਨਿਕਲ ਕੇ ਆਈ ਕਿ ਆਖਰਕਾਰ ਸਾਡੇ ਲੋਕ ਕਿਸਾਨੀ ਨੂੰ ਲੈ ਕੇ ਬੇਹੱਦ ਚਿੰਤਤ ਨੇ ਤੇ ਸੰਜੀਦਾ ਮੁੱਦਿਆਂ ਨੂੰ ਲੈ ਕੇ ਉਹ ਇਸ ਸਮੇਂ ਦੇ ਦੌਰਾਨ ਹੋਰ ਪਾਸੇ ਨਹੀਂ ਭਟਕਣਾ ਚਾਹੁੰਦੇ। ਦੂਜੇ ਪਾਸੇ ਜਦੋਂ ਇਹ ਵੀਡੀਓ ਬੰਦ ਹੋ ਗਏ ਦੋਨੇ, ਤਕਰੀਬਨ ਦੋ ਘੰਟਿਆਂ ਬਾਅਦ ਜਦੋਂ ਦੋਨੇ ਵੀਡੀਓਜ਼ ਦੀ ਅਸੀਂ ਰੀਚ ਦੇਖੀਏ ਤਾਂ ਤਕਰੀਬਨ ਤੇਈ ਕੇ ਯਾਨੀ ਕਿ ਤੇਈ ਹਜ਼ਾਰ ਲੋਕਾਂ ਨੇ ਵੀਡੀਓ ਦੇਖਿਆ Diljit Dosanjh ਦਾ ਦੋ ਘੰਟਿਆਂ ਤੱਕ, ਜਿਸ 'ਚ ਲਾਈਵ ਫੀਡ ਵੀ ਸੀ ਤੇ ਦੂਜੇ ਪਾਸੇ ਜਦੋਂ ਆਫਲਾਈਨ ਵੀ ਹੋ ਗਿਆ ਵੀਡੀਓ। ਉਦੋਂ ਬਾਅਦ ਜਗਜੀਤ ਡੱਲੇਵਾਲ ਹੋਰਾਂ ਦਾ ਵੀਡੀਓ ਤੁਸੀਂ ਦੇਖੋ, ਇੱਕ ਲੱਖ ਤੋਂ ਜ਼ਿਆਦਾ ਲੋਕ ਦੇਖ ਚੁੱਕੇ ਸੀਗੇ। ਇੱਥੋਂ ਸਮਝਦੀ ਇਹ ਇਹ ਗੱਲ ਸਮਝ ਲੱਗਦੀ ਹੈ ਵੀ ਠੀਕ ਹੈ Diljit Dosanjh ਦੇ ਗਾਣੇ ਬਹੁਤ ਸੋਹਣੇ ਨੇ, Diljit Dosanjh ਨੂੰ ਲੋਕ ਬੇਹੱਦ ਜ਼ਿਆਦਾ ਪਸੰਦ ਕਰਦੇ ਨੇ, ਹੋ ਸਕਦਾ ਜਗਜੀਤ ਡੱਲੇਵਾਲ ਤੋਂ ਵੀ ਜ਼ਿਆਦਾ ਉਹਨਾਂ ਦੀ ਫੋਲੋਵਰਸ਼ਿਪ ਹੋਵੇ, ਹੈ ਵੀ ਹੈ, ਕਿਉਂਕਿ ਉਹਨਾਂ ਨੂੰ ਵਰਲਡ ਵਾਈਡ ਦੇਖਦੇ ਨੇਗੇ, ਗਾਣੇ ਨੂੰ ਮਨੋਰੰਜਨ ਦੇ ਤੌਰ 'ਤੇ ਦੇਖਦੇ ਨੇ। ਡੱਲੇਵਾਲ ਹੋਰਾਂ ਦੀ ਗੱਲ ਸੰਜੀਦਾ ਕਿਸਾਨੀ ਨੂੰ ਲੈ ਕੇ ਤੇ ਜ਼ਿਆਦਾ ਪੰਜਾਬ ਜਾਂ ਫਿਰ ਕਰੀਏ ਹੋਲ ਇੰਡੀਆ ਜਦੋਂ ਕਿਸਾਨੀ ਦੀ ਗੱਲ ਹੁੰਦੀ ਹੈ। ਪਰ ਇਹਦੇ ਵਿੱਚ ਇੱਕ ਗੱਲ ਇਹ ਸਮਝ ਲੱਗਦੀ ਹੈ ਵੀ ਸਾਡੇ ਲੋਕ ਇਹ ਗੱਲ ਸਮਝਦੇ ਨੇ ਵੀ ਇਸ ਸਮੇਂ ਦੇ ਦੌਰਾਨ ਜਦੋਂ ਸਥਿਤੀ ਸਿਚੁਏਸ਼ਨ ਇਸ ਤਰ੍ਹਾਂ ਦੀ ਸੰਜੀਦਾ ਬਣੀ ਹੋਈ ਹੈ ਤਾਂ ਅਸੀਂ Diljit Dosanjh ਨੂੰ welcome ਕਰੀਏ, ਉਹਦੀ ਐਂਟਰੀ ਦੇਖੀਏ ਜਾਂ ਉਹਨੂੰ ਦੇਖੀਏ ਜਾਂ ਫਿਰ ਸਾਡੇ ਕਿਸਾਨ ਆਗੂਆਂ ਦੀ ਅਸੀਂ ਗੱਲ ਸੁਣੀਏ। ਤੇ ਜਿਹੜਾ ਇਹ ਵੀਡੀਓ ਹੈ ਕਾਫੀ ਹੱਦ ਤੱਕ ਇਹ ਇੱਕ, ਮੈਂ ਤਾਂ ਖੈਰ ਬੜੀ ਖੁਸ਼ੀ ਹੋਈ ਇਹ ਚੀਜ਼ ਦੇਖ ਕੇ ਕਿ ਇਹ ਨਹੀਂ ਕਿ ਉਹਦੇ ਵਿਊ ਘੱਟ ਕਿਉਂ ਨੇ, ਬਲਕਿ ਇਸ ਇਸ ਚੀਜ਼ ਨੂੰ ਲੈ ਕੇ ਖੁਸ਼ੀ ਜ਼ਿਆਦਾ ਹੋਈ ਕਿ ਆਖਰ ਜਗਜੀਤ ਡੱਲੇਵਾਲ ਹੋਰਾਂ ਨੂੰ ਲੈ ਕੇ ਲੋਕ ਸੰਜੀਦਾ ਨੇ, ਉਹਨਾਂ ਦਾ ਮਰਨ ਵਰਤ 'ਤੇ ਬੈਠਣਾ ਵਿਅਰਥ ਨਹੀਂ ਹੈ, ਲੋਕ ਉਹਨਾਂ ਦੇ ਨਾਲ ਬੇਹੱਦ ਵੱਡੀ ਗਿਣਤੀ 'ਚ ਨੇ, ਉਹਨਾਂ ਦੀ ਛੋਟੀ ਤੋਂ ਛੋਟੀ ਗੱਲ ਜਾਣਨਾ ਸੁਣਨਾ ਮੰਨਣਾ ਚਾਹੁੰਦੇ ਨੇਗੇ। ਤੇ ਇਸੇ ਕਾਰਨ ਸੀ ਕਿ ਜੇਕਰ ਜੇ ਇਹੀ ਚੀਜ਼ ਉਲਟ ਹੁੰਦੀ, ਆਮ ਤੌਰ ਤੇ ਦੇਖਿਆ ਬੜੇ ਮਸਲਿਆਂ ਨੂੰ ਲੈ ਕੇ ਵੀ ਜੇਕਰ Diljit Dosanjh ਦੇ ਵੇਲੇ ਦੇ ਸਮੇਂ ਦੇ ਦੌਰਾਨ ਵਿਊਵਰਸ਼ਿਪ ਕਿਤੇ ਜ਼ਿਆਦਾ ਟੌਪ ਤੇ ਹੁੰਦੀ ਤੇ ਦੂਜੇ ਪਾਸੇ ਜਗਜੀਤ ਡੱਲੇਵਾਲ ਹੋਰਾਂ ਦਾ ਵੀਡੀਓ, ਕਿਉਂਕਿ ਇਹ ਕਈ ਵਾਰ ਜਦੋਂ ਪੈਰਲਲ ਚੀਜ਼ਾਂ ਚੱਲਦੀਆਂ ਨੇ ਜ਼ਿਆਦਾ ਸਮਝ ਲੱਗ ਜਾਂਦੀਆਂ ਨੇ। ਹਾਲਾਂਕਿ ਉਹਨਾਂ ਦਾ welcome ਕਰਨ ਵਾਸਤੇ ਬਹੁਤ ਵੱਡੀ ਗਿਣਤੀ 'ਚ ਲੋਕ ਸੀ, ਦੂਜੇ ਪਾਸੇ ਡੱਲੇਵਾਲ ਤੋਂ ਵੀ ਦੇਖਿਆ ਜਾਵੇ ਉਹਨਾਂ ਦੇ ਵੀ ਮੋਰਚੇ ਤੇ ਬਹੁਤ ਵੱਡੀ ਗਿਣਤੀ 'ਚ ਲੋਕ ਲਗਾਤਾਰ ਪਹੁੰਚ ਰਹੇ ਨੇ। ਅਜਿਹੀ ਸੰਜੀਦਗੀ ਸਾਨੂੰ ਬਣਾ ਕੇ ਹਮੇਸ਼ਾ ਰੱਖਣੀ ਹੋਊਗੀ, ਕਿਉਂਕਿ ਕਈ ਜਗ੍ਹਾ ਤੇ ਸਾਨੂੰ ਇਹ ਲੱਗਦਾ ਹੈ ਵੀ ਗਾਇਕਾਂ ਦੇ ਜਾਂ ਕਹੀਏ ਕਿ ਰੰਗਾ ਰੰਗ ਪ੍ਰੋਗਰਾਮਾਂ ਦੇ ਵਿੱਚ ਅਸੀਂ ਅਸਲ ਮੁੱਦਿਆਂ ਨੂੰ ਛੱਡ ਜਾਂਦੇ ਹਾਂ। ਪਰ ਬਹੁਤ ਸੋਹਣੀ ਤਸਵੀਰ ਪੰਜਾਬ ਦੀ ਜੇ ਕਹੀਏ, ਬੇਹੱਦ ਖੁਸ਼ੀ ਹੋਈ, ਦਿਲੋਂ ਖੁਸ਼ੀ ਹੋਈ, ਤਾਂਹੀਓ ਤੁਹਾਡੇ ਨਾਲ ਸਾਂਝੀ ਕਰ ਰਿਹਾ। ਬਾਕੀ Diljit ਦੇ ਫੈਨਸ ਨੂੰ ਜੇ ਬੁਰਾ ਲੱਗਿਆ ਹੋਵੇ ਤਾਂ ਮਾਫੀ ਚਾਹਾਂਗੇ, ਪਰ ਇਹਦੇ 'ਚ ਮਕਸਦ ਇਹ ਹੈ ਵੀ ਅਸੀਂ ਮੁੱਦਿਆਂ ਨੂੰ ਲੈ ਕੇ ਕਿੰਨੇ ਸੰਜੀਦਾ, ਜਿਹੜੀ ਬਖੂਬੀ ਤਸਵੀਰ ਪੰਜਾਬ ਨੇ ਪੇਸ਼ ਕਰੀ ਹੈ। ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਮਾੜੇ ਚੰਗੇ ਜਿਹੇ ਜਿਹੇ ਤੁਸੀਂ ਆਪਦਾ ਪਿਆਰ ਦਿਖਾਉਂਦੇ ਹੋ ਤਾਂ welcome ਆ ਸਾਰੇ ਤਰ੍ਹਾਂ ਦਾ, ਪਰ ਆਪਦੀ ਰਾਏ ਜ਼ਰੂਰ ਰੱਖਿਓ ਕਿ ਸੱਚੀਓ ਇਸੇ ਤਰ੍ਹਾਂ ਦੇ ਨਾਲ ਸਾਨੂੰ ਸੰਜੀਦਗੀ ਬਣਾ ਕੇ ਰੱਖਣੀ ਹੋਊ ਪੰਜਾਬ ਦੇ ਮਸਲਿਆਂ ਨੂੰ ਲੈ ਕੇ।